ਤੀਆਂ ਦਾ ਤਿਉਹਾਰ ਆ ਜਿਹੜਾ, ਇਹ ਪੁਰਾਣੇ ਰਿਵਾਜ ਦਾ ਤਿਉਹਾਰ ਸੀਗਾ। ਇਹ ਤੀਆਂ ਦੇ ਤਿਉਹਾਰ ਮਨਾਉਣ ਨਾਲ ਮਾਡਰਨ ਜ਼ਮਾਨੇ ਦੇ ਵਿੱਚ ਪੁਰਾਣੇ ਸੱਭਿਆਚਾਰ ਦੀ ਝਲਕ ਦਿਖਾਈ ਦਿੰਦੀ ਹੈ।
ਬਹੁਤ ਜ਼ਿਆਦਾ ਖੁਸ਼ ਹਾਂ ਕਿ ਮੈਂ ਆਪਦੇ ਜਿਹੜੇ ਜ਼ਿਆਦਾ ਕਲਚਰ ਨੂੰ, ਜਿਵੇਂ ਪੁਰਾਣੀਆਂ ਤੀਆਂ ਹੁੰਦੀਆਂ ਸੀ, ਉੱਥੇ ਕੋਈ ਖਾਸ ਨਹੀਂ ਹੁੰਦਾ ਸੀਗਾ ਕਿ ਆਪਾਂ ਆਹ ਕਰ ਲਈਏ, ਉਹ ਕਰ ਲਈਏ। ਗੋ ਮੇਰਾ ਉਹ ਸੀਗਾ ਮਕਸਦ। ਬਾਕੀ ਸਾਡਾ ਸੀ ਕਿ ਅਸੀਂ ਇਕੱਠੇ ਹੋ ਜਾਈਏ ਭਾਬੀਆਂ ਨਾਲ, ਜਿਹੜਾ ਆਪਦਾ ਹੁੰਦਾ ਵਾ।
ਕਿਉਂਕਿ ਇਹਨਾਂ ਦਾ ਸ਼ੌਂਕ ਸੀ ਵੀ ਆਪਾਂ ਨੇ ਤੀਆਂ ਮਨਾਉਣੀਆਂ ਨੇ, ਵੀ ਇਹੋ ਜਿਹੀਆਂ ਤੀਆਂ ਮਨਾਉਣੀਆਂ ਵੀ ਜਿਹੜਾ ਕੋਈ ਪਿਛੜੇ ਹੋਇਆ ਪਿੰਡ ਵਾ ਉਸ ਦੇ ਵਿੱਚ, ਕਿਉਂਕਿ ਇੱਥੇ ਪਤਾ ਨਹੀਂ ਪਹਿਲਾਂ ਕਦੇ ਮਨਾਈਆਂ ਗਈਆਂ ਜਾਂ ਨਹੀਂ ਮਨਾਈਆਂ ਗਈਆਂ। ਫਿਰ ਅਸੀਂ ਇਹ ਸਾਡਾ ਹਲ ਪੈੜ ਹਲਕੇ ਦਾ ਆਖਰੀ ਪਿੰਡ ਆ।
ਮੈਡਮ, ਸਤਿ ਸ਼੍ਰੀ ਅਕਾਲ ਜੀ। ਅੱਜ ਦੁੱਗਰੀ ਪਿੰਡ ਤੀਆਂ ਦਾ ਤਿਉਹਾਰ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਤਾਂ ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਿੰਡ ਵਾਸੀਆਂ ਤੇ ਪੰਚਾਇਤ ਦਾ, ਮੈਡਮ ਕਿਰਨਦੀਪ ਕੌਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤੀਆਂ ਦਾ ਤਿਉਹਾਰ ਮਨਾਇਆ ਪਿੰਡ ਦੇ ਵਿੱਚ, ਕਿਉਂਕਿ ਤੀਆਂ ਦਾ ਤਿਉਹਾਰ ਆ ਜਿਹੜਾ, ਇਹ ਪੁਰਾਣੇ ਰਿਵਾਜ ਦਾ ਤਿਉਹਾਰ ਸੀਗਾ। ਇਹ ਤੀਆਂ ਦੇ ਤਿਉਹਾਰ ਮਨਾਉਣ ਨਾਲ ਮਾਡਰਨ ਜ਼ਮਾਨੇ ਦੇ ਵਿੱਚ ਪੁਰਾਣੇ ਸੱਭਿਆਚਾਰ ਦੀ ਝਲਕ ਦਿਖਾਈ ਦਿੰਦੀ ਹੈ।
ਅੱਜ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਜਾਗਰਤ ਦੁਬਾਰੇ ਹੋਇਆ?
ਬਹੁਤ ਜ਼ਿਆਦਾ ਖੁਸ਼ੀ ਆ। ਹਰ ਪਿੰਡ ਵਿੱਚ ਮੈਂ ਲਗਭਗ ਜਾਂਦੀ ਆ ਤੇ ਤੀਆਂ ਦਾ ਤਿਉਹਾਰ ਆ ਜਿਹੜਾ ਹਰ ਪਿੰਡ ਦੇ ਵਿੱਚ ਮਨਾਇਆ ਜਾ ਰਿਹਾ। ਅ, ਪਿੰਡ ਦੀਆਂ ਪੰਚਾਇਤ ਦੇ ਵਿੱਚ ਜਿਹੜੀਆਂ ਲੇਡੀ ਸਰਪੰਚ ਨੇ, ਉਹ ਵਿਸ਼ੇਸ਼ ਉਪਰਾਲਾ ਕਰ ਰਹੀਆਂ ਨੇ ਇਸ ਤਿਉਹਾਰ ਲਈ।
ਮੈਡਮ, ਅੱਜ ਪਿੱਪਲਾਂ ਤੋਂ, ਬਰੋਟਿਆਂ ਤੋਂ, ਜਡੋਰਾਂ ਤੋਂ, ਟਾਹਲੀਆਂ ਤੋਂ ਸਾਡੀਆਂ ਜਿਹੜੀਆਂ ਤੀਆਂ ਉਹ ਖਤਮ ਹੋ ਗਈਆਂ, ਅੱਜ ਮੈਰਿਜ ਪੈਲਸਾਂ 'ਚ ਪਹੁੰਚ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਹੀ ਮਾੜੀ ਗੱਲ ਆ, ਇਹ ਮੰਦਭਾਗਾ ਹੈ ਜਿਹੜਾ ਪੈਲਸਾਂ ਦੇ ਵਿੱਚ ਜਾ ਕੇ ਤੀਆਂ ਮਨਾਉਂਦੇ ਆ। ਕਿਸੇ ਨੂੰ ਕੀ ਪਤਾ ਵੀ ਤੀਆਂ ਕਿੱਦਾਂ ਲੱਗਦੀਆਂ ਸੀ। ਜਿਹੜਾ ਪੁਰਾਣੇ ਜ਼ਮਾਨੇ ਦੇ ਵਿੱਚ ਸੀ, ਤੀਆਂ ਪਿੱਪਲਾਂ ਤੇ ਜਾ ਕੇ ਲੱਗਦੀਆਂ ਸੀ। ਅ, ਬ- ਵਿਆਹੀਆਂ ਕੁੜੀਆਂ ਇਕੱਠੀਆਂ ਹੋ ਕੇ ਪੇਕੇ ਆਉਂਦੀਆਂ ਸੀ, ਸਾਰੀਆਂ ਇਕੱਠੀਆਂ ਹੋ ਕੇ ਆਪਣੇ ਦੁੱਖ ਸੁੱਖ ਕਰਦੀਆਂ ਸੀਗੀਆਂ। ਜਿਹੜਾ ਅੱਜ ਦਾ ਜ਼ਮਾਨੇ ਦੇ ਵਿੱਚ ਇਕੱ- ਪੈਸੇ ਇਕੱਠੇ ਕਰਕੇ ਜਾਂਦੀਆਂ ਨੇ ਪੈਲਸਾਂ ਦੇ ਵਿੱਚ ਲੇਡੀਜ਼ ਤੇ ਉੱਥੇ ਜਾ ਕੇ ਤੀਆਂ ਮਨਾਉਂਦੀਆਂ ਨੇ, ਉਹਨਾਂ ਨੂੰ ਬਿਲਕੁਲ ਨਹੀਂ ਪਤਾ। ਉਹ ਸਿਰਫ ਇੱਕ ਮਨੋਰੰਜਨ ਦਾ ਸਾਧਨ ਆ, ਉਹਨਾਂ ਨੂੰ ਤੀਆਂ ਦਾ ਮਤਲਬ ਕੋਈ ਨਹੀਂ ਨਿਕਲਦਾ।
ਉੱਥੇ ਟਿਕਟ ਲਾਈ ਜਾਂਦੀ ਆ, ਪੈਸੇ ਲਏ ਜਾਂਦੇ ਆ, ਸਮੋਸੇ ਖਿਲਾਏ ਜਾਂਦੇ ਆ, ਜਿਹੜੀਆਂ ਗੁਲਾਬ ਜਾਮਣਾ ਖਿਲਾਈਆਂ ਜਾਂਦੀਆਂ ਨੇ, ਕੀ ਸਾਡੇ ਸੱਭਿਆਚਾਰ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ?
ਹਾਂਜੀ, ਬਿਲਕੁਲ ਨਹੀਂ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ ਕੁਛ?
ਇਹ ਜਿਹੜਾ ਇਹ ਪੈਲਸਾਂ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਨੇ, ਇਹ ਬਿਲਕੁਲ ਵੀ ਪੁਰਾਣੇ ਰੀਤੀ ਰਿਵਾਜਾਂ ਦੇ ਵਿੱਚ ਕੁਝ ਨਹੀਂ ਸੀ ਆਉਂਦਾ। ਪੁਰਾਣੇ ਜ਼ਮਾਨੇ ਦੇ ਵਿੱਚ ਖੀਰ ਪੂੜੇ ਤੇ ਜਿਹੜੀਆਂ ਆਪਣੀਆਂ ਮਨਪਸੰਦ ਚੀਜ਼ਾਂ ਹੁੰਦੀਆਂ ਸੀ, ਪੁਰਾਣੇ ਜ਼ਮਾਨੇ ਵਿੱਚ ਬੀਬੀਆਂ ਆਪਣਾ ਪਕਾ ਕੇ ਖਿਲਾ ਕੇ ਸਾਰਿਆਂ ਨੂੰ ਖੁਸ਼ ਹੁੰਦੀਆਂ ਸੀ।
ਮੈਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਕਿ ਮੈਂ ਆਪਦੇ ਜਿਹੜੇ ਜ਼ਿਆਦਾ ਕਲਚਰ ਨੂੰ, ਜਿਵੇਂ ਪੁਰਾਣੀਆਂ ਤੀਆਂ ਹੁੰਦੀਆਂ ਸੀ, ਉੱਥੇ ਕੋਈ ਖਾਸ ਨਹੀਂ ਹੁੰਦਾ ਸੀਗਾ ਕਿ ਆਪਾਂ ਆਹ ਕਰ ਲਈਏ, ਉਹ ਕਰ ਲਈਏ। ਗੋ ਮੇਰਾ ਉਹ ਸੀਗਾ ਮਕਸਦ। ਬਾਕੀ ਸਾਡਾ ਸੀ ਕਿ ਅਸੀਂ ਇਕੱਠੇ ਹੋ ਜਾਈਏ ਭਾਬੀਆਂ ਨਾਲ, ਜਿਹੜਾ ਆਪਦਾ ਹੁੰਦਾ ਵਾ। ਮੇਰਾ ਬਸ ਇੱਥੇ ਤੱਕ ਸੀ, ਉਹ ਮੈਂ ਕਰ ਲਿਆ। ਮੇਰਾ ਸ਼ੌਕ
ਨਹੀਂ, ਇਹਦੇ ਵਿੱਚ ਸਪੋਰਟ ਕਿਹਦੀ ਰਹੀ?
ਨੰਦ ਭਰਜਾਈ ਨੇ ਖੁੱਲ ਕੇ।
ਬਹੁਤ ਵਧੀਆ ਦੁਸ਼ਾਲੇ ਦਿੱਤੇ, ਬਹੁਤ ਵਧੀਆ ਲੋਈਆਂ ਦਿੱਤੀਆਂ, ਸਾਰੀ ਫੁਲਕਾਰੀਆਂ ਦਿੱਤੀਆਂ। ਕਿੰਨਾ ਕੁ ਸਹਿਯੋਗ ਰਿਹਾ? ਕਿਹੜੀ ਕਿਹੜੀ ਟੀਮ ਦਾ ਸਹਿਯੋਗ ਰਿਹਾ? ਕਿਹੜੇ ਬੰਦੇ ਦਾ, ਕੋਈ ਐਨ ਆਰ I ਜਾਂ ਕੋਈ ਆਪਣੇ ਵੱਲੋਂ ਕੀਤਾ ਸਹਿਯੋਗ ਕਿੱਧਰੋਂ ਲਿਆ?
ਨਹੀਂ, ਸਰਪੰਚ ਸਾਹਿਬ ਏਰੀਆ ਦੇ ਆਪਣੇ ਪੰਚਾਇਤ ਬਣੀਆਂ ਸਾਰੇ ਬਣੀਆਂ।
ਆਪਦੇ ਵੱਲੋਂ ਮੈਂ ਸਾਰਾ ਪ੍ਰੋਗਰਾਮ ਮੇਰਾ ਹਾਂਜੀ ਸਾਰਾ ਮੇਰਾ।
ਸਾਰੀ ਤੁਹਾਡੀ ਆਪਣਿਆਂ ਨੇ।
ਹਾਂਜੀ।
ਹਾਂਜੀ, ਸਾਡੇ ਵਿੱਚ ਮੇਰੀ ਭਰਜਾਈ ਆ ਕਿਰਨ ਗਰੇਵਾਲ, ਕਿਉਂਕਿ ਇਹਨਾਂ ਦਾ ਸ਼ੌਂਕ ਸੀ ਵੀ ਆਪਾਂ ਨੇ ਤੀਆਂ ਮਨਾਉਣੀਆਂ ਨੇ, ਵੀ ਇਹੋ ਜਿਹੀਆਂ ਤੀਆਂ ਮਨਾਉਣੀਆਂ ਵੀ ਜਿਹੜਾ ਕੋਈ ਪਿਛੜੇ ਹੋਇਆ ਪਿੰਡ ਵਾ ਉਸ ਦੇ ਵਿੱਚ, ਕਿਉਂਕਿ ਇੱਥੇ ਪਤਾ ਨਹੀਂ ਪਹਿਲਾਂ ਕਦੇ ਮਨਾਈਆਂ ਗਈਆਂ ਜਾਂ ਨਹੀਂ ਮਨਾਈਆਂ ਗਈਆਂ। ਫਿਰ ਅਸੀਂ ਇਹ ਸਾਡਾ ਹਲ ਪੈਰ ਹਲਕੇ ਦਾ ਆਖਰੀ ਪਿੰਡ ਆ, ਸਾਡਾ ਇਹ ਸੀ ਮਕਸਦ ਵੀ ਅਸੀਂ ਇੱਥੋਂ ਸ਼ੁਰੂ ਕਰੀਏ, ਵੀ ਹਰ ਸਾਲ ਫਿਰ ਅਸੀਂ ਨਾਲ ਦੇ ਪਿੰਡਾਂ ਦੇ ਵਿੱਚ ਵੀ ਨਾਲ ਦੀ ਨਾਲ ਸ਼ੁਰੂ ਕਰਾਂਗੇ।
ਮੈਂ ਜ਼ਿਲ੍ਹਾ ਪ੍ਰਧਾਨ ਗੁਰਦੀਪ ਕੌਰ ਲੁਧਿਆਣੇ ਤੋਂ, ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਦਿਹਾਤੀ ਲੁਧਿਆਣਾ। ਅੱਜ ਇੱਥੇ ਦੁੱਗਰੀ ਪਿੰਡ, ਮੇਰਾ ਵੀ ਪਿੰਡ ਦੁੱਗਰੀ ਹੋਈ ਆ ਵੈਸੇ, ਤੇ ਮੈਂ ਹੈਗੀ ਆ ਚਮਕੀਲੇ ਵਾਲੀ ਦੁੱਗਰੀ ਤੇ ਇਹ ਹੈਗੀ ਮੇਦਪੁਰ ਦੁੱਗਰੀ। ਤੇ ਇੱਥੇ ਆ ਕੇ ਬਹੁਤ ਖੁਸ਼ੀ ਹੋਈ। ਮੇਰੀ ਭੈਣ ਨੇ ਕਿਰਨ ਨੇ ਬਹੁਤ ਹਿੰਮਤ ਕੀਤੀ ਆ, ਕਿਉਂਕਿ ਸਾਡਾ ਪ੍ਰੋਗਰਾਮ ਵੀ ਕੱਲ ਕੱਲ੍ਹ ਹੀ ਬਣਿਆ ਸੀਗਾ ਔਰ ਏਰੀਏ ਦੇ ਸਰਪੰਚ ਸਾਹਿਬ ਨੇ ਨਾਲ ਪੰਚਾਇਤ ਨੇ ਬਹੁਤ ਸਪੋਰਟ ਕੀਤੀ ਆ, ਕਿਉਂਕਿ ਕੱਲਾ ਕੱਲਾ ਬੰਦਾ ਤਾਂ ਕੁਝ ਵੀ ਨਹੀਂ ਕਰ ਸਕਦਾ, ਤਣਕੇ ਤੜਕੇ ਨਾਲ ਹੀ ਸਾਰਾ ਕੁਝ ਹੁੰਦਾ। ਸਾਰੇ ਏਰੀਏ ਨੇ ਸਾਰੀਆਂ ਬੀਬੀਆਂ ਭੈਣਾਂ ਨੇ ਇਕੱਠੀਆਂ ਹੋ ਕੇ, ਦੀਪੀ ਭੈਣ ਆਈ ਆ ਆਪਣੇ ਲੱਖੇ ਵੀਰ ਜੀ ਦੇ, ਉਹਨਾਂ ਦੇ ਵਾਈਫ ਵੀ ਆਏ ਨੇ, ਹੋਰ ਆਪਣੀਆਂ ਮੇਰੀਆਂ ਬਲਾਕ ਪ੍ਰਧਾਨਾਂ, ਹੋਰ ਬੀਬੀਆਂ ਸਾਰੀਆਂ, ਸੰਤੋਸ਼ ਜੀ ਔਰ ਹੋਰ ਮੇਰਾ ਸਾਰੀਆਂ ਬੀਬੀਆਂ ਜਿਹੜੀਆਂ ਇੱਥੇ ਆਈਆਂ ਨੇ, ਮੋਤਬਰ ਵੀ ਆਈਆਂ ਨੇ, ਤੇ ਬਾਕੀ ਏਰੀਏ ਦੀਆਂ ਜਿਹੜੀਆਂ ਵੀ ਆਪਣੇ ਪਿੰਡ ਦੀਆਂ ਬੀਬੀਆਂ ਨੇ, ਉਹਨਾਂ ਨੇ ਵੀ ਆ ਕੇ ਇੱਥੇ ਬਹੁਤ ਵਧੀਆ ਆਪਣਾ ਬੋਲੀਆਂ ਪਾਈਆਂ। ਔਰ ਇਹੀ ਟਾਈਮ ਹੁੰਦਾ ਕਿ ਆਪਣਾ ਅੰਦਰੋਂ ਕੁਛ ਬੰਦੇ ਨੂੰ ਹੁੰਦਾ ਵੀ ਕਿਸੇ ਟਾਈਮ ਤੇ ਨੱਚੀਏ ਟੱਪੀਏ, ਇਹ ਵੀ ਇੱਕ ਦਿਲ ਦਾ ਸ਼ੌਂਕ ਹੁੰਦਾ। ਉਹ ਵੀ ਸਾਰੀਆਂ ਬੀਬੀਆਂ ਤੇ ਬੱਚਿਆਂ ਨੇ ਵੀ ਬਹੁਤ ਵਧੀਆ ਬੋਲੀਆਂ ਪਾਈਆਂ, ਬੱਚਿਆਂ ਨੇ ਵੀ ਬਹੁਤ ਵਧੀਆ ਇੱਥੇ ਸਾਰਾ ਨੱਚੇ ਟੱਪੇ। Thank you.
Thank you.
ਧੰਨਵਾਦ ਜੀ, ਬਹੁਤ ਵਧੀਆ ਵਧੀਆ ਧੰਨਵਾਦ ਇਹਨਾਂ ਬੀਬੀਆਂ ਦਾ ਜਿਹੜਾ ਮੇਰੇ ਗਿੱਧੇ ਦੇ ਵਿੱਚ ਸ਼ਾਮਲ ਹੋਈਆਂ ਤੀਆਂ ਦੇ ਵਿੱਚ। ਬਹੁਤ
ਅਸੀਂ ਸਾਰਿਆਂ ਵੱਲੋਂ ਧੰਨਵਾਦ ਕਰਦੇ ਹਾਂ ਮੈਡਮ ਕਰਨਦੀਪ ਕੌਰ, ਮੈਡਮ ਗਰੇਵਾਲ ਦਾ, ਜਿਨ੍ਹਾਂ ਨੇ ਸਾਨੂੰ ਇਕੱਠੇ ਕਰਕੇ ਇੱਥੇ ਇੰਨਾ ਮਤਲਬ ਇੰਜੋਏ ਕਰਾਇਆ, ਪਿੰਡਾਂ ਦੇ ਲੋਕਾਂ ਨਾਲ, ਬੀਬੀਆਂ ਨਾਲ ਬੋਲੀਆਂ ਪਾ ਕੇ ਸਾਨੂੰ ਇੰਟਰੋਡਿਊਸ ਕਰਾਇਆ, ਸਾਨੂੰ ਮਿਲਾਇਆ। ਅਸੀਂ ਬਹੁਤ ਖੁਸ਼ ਹਾਂ, ਬਹੁਤ ਧੰਨਵਾਦ ਕਰਦੇ ਹਾਂ ਮੈਡਮ ਕਰਨਦੀਪ ਕੌਰ ਗਰੇਵਾਲ ਦਾ, ਔਰ ਸਾਨੂੰ ਇੰਨੇ ਸੋਹਣੇ ਦੁਸ਼ਾਲੇ ਦੇ ਕੇ ਸਾਨੂੰ ਇਹਨਾਂ ਨੇ ਸਨਮਾਨਿਤ ਕੀਤਾ। ਬਹੁਤ ਧੰਨਵਾਦ।
ਸੰਤੋਸ਼ ਰਾਣੀ, ਵਾਈਸ ਪ੍ਰੈਜ਼ੀਡੈਂਟ ਪੰਜਾਬ। ਮੈਨੂੰ ਜੀ ਅੱਜ ਬਹੁਤ ਵਧੀਆ ਲੱਗਿਆ। ਮੈਂ ਇਹ ਇਦਾਂ ਦਾ ਕਲਚਰ ਮੈਂ ਕਦੇ ਦੇਖਿਆ ਨਹੀਂ ਸੀ, ਆਪਣੇ ਕੰਮਾਂ ਦੇ ਵਿੱਚ ਹੀ ਬਿਜੀ ਰਹਿੰਦੀ ਸੀ। ਮੈਨੂੰ ਕਿਰਨ ਦੀਦੀ ਮੇਰੇ ਦੀਦੀ ਵੀ ਲੱਗਦੇ, ਮੇਰੇ ਫਰੈਂਡ ਵੀ ਨੇ। ਉਹਨਾਂ ਨੇ ਮੈਨੂੰ ਇਸ ਤਰ੍ਹਾਂ ਦਾ ਮੈਸੇਜ ਦਿੱਤਾ, ਸਿਰਫ ਖੜੇ ਟਾਈਮ ਜਿਵੇਂ ਕਾਂ ਨਹੀਂ ਇੱਕ ਚਿੱਠੀ ਲੱਗੇ ਸੁਨੇਹਾ ਲੱਗੇ ਜਾਂਦਾ ਹੁੰਦਾ, ਇਸ ਤਰ੍ਹਾਂ ਮੈਸੇਜ ਮੈਨੂੰ ਕੀਤਾ। ਮੈਂ ਉਸ ਤਰ੍ਹਾਂ ਹੀ ਮੈਨੂੰ ਬੜੀ ਖੁਸ਼ੀ ਹੋਈ। ਫਟਾਫਟ ਮੈਂ ਰਸਤੇ 'ਚ ਹੀ ਸੂਟ ਖਰੀਦਿਆ, ਫਿਰ ਮੈਂ ਇੱਥੇ ਪਹੁੰਚੀ। ਬਹੁਤ ਅੱਛਾ ਲੱਗਿਆ ਮੈਨੂੰ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸ਼ਰਨਜੀਤ ਕੌਰ ਸਿੰਮੀ, ਮੈਂ ਨਾਰੀ ਚੇਤਨਾ ਮੰਚ ਦੀ ਪ੍ਰਧਾਨ ਹਾਂ ਜਮਾਲਪੁਰ ਤੋਂ।
ਕਿੰਨੀ ਕੁ ਚੇਤਨਾ ਅੱਜ ਦੀ ਨਾਰੀ?
ਨਾਰੀ ਚੇਤਨਾ ਬਹੁਤ ਅੱਗੇ ਵੱਧ ਚੁੱਕੀ ਆ। ਅੱਗੇ ਸੀ ਬੀਬੀਆਂ ਅੰਦਰ ਬੈਠੀਆਂ, ਕੋਈ ਕੰਮਕਾਜ ਨਹੀਂ ਸੀ ਕਰਦੀਆਂ, ਰੋਟੀ ਪਾਣੀ ਬਣਾ ਲਿਆ, ਉਹਨਾਂ ਨੇ ਬਾਹਰ ਨਿਕਲਦਾ ਉਹਨਾਂ ਨੂੰ ਮੌਕਾ ਨਹੀਂ ਸੀ ਮਿਲਦਾ। ਹੁਣ ਬੀਬੀਆਂ ਇੰਨੀ ਕੁ ਜਾਗਰੂਕ ਹੋ ਚੁੱਕੀਆਂ ਨੇ ਕਿ ਉਹ ਮਤਲਬ ਨੀਚੇ ਤੋਂ ਉੱਠ ਕੇ ਹੁਣ ਉੱਪਰ ਪਹੁੰਚ ਚੁੱਕੀਆਂ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Varinder Kaur, retired teacher, general secretary Punjab human rights ਮੰਚ। ਮੈਂ ਹਿਊਮਨ ਰਾਈਟਸ ਮੰਚ ਵੱਲੋਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰ ਰਹੀ ਹਾਂ। ਹਰ ਪਿੰਡ ਦੇ ਵਿੱਚ ਜਾ ਕੇ ਨਸ਼ਿਆਂ ਪ੍ਰਤੀ, ਅਨਪੜ੍ਹਤਾ ਵਿਰੋਧੀ, ਪਾਣੀ ਦੀ ਸਮੱਸਿਆ, ਬਹੁਤ ਸਾਰੀਆਂ ਪਿੰਡ ਪਿੰਡ ਜਾ ਕੇ ਸਮੱਸਿਆ ਹੁੰਦੀਆਂ ਤੇ ਹੁਣੇ ਮੈਂ ਸਰਾਭੇ ਜਾ ਕੇ ਚਾਰ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕਰਕੇ ਆਈ ਹਾਂ। ਸਮੇਂ-ਸਮੇਂ ਤੇ ਨਾਰੀ ਚੇਤਨਾ ਚੇਤਨਾ ਦਾ ਵੀ ਸਾਥ ਦੇ ਰਹੀ ਹਾਂ, ਕਾਂਗਰਸ ਪਾਰਟੀ ਦਾ ਵੀ ਸਾਥ ਦੇ ਰਹੀ ਹਾਂ। ਬਹੁਤ ਸਾਰੀਆਂ ਐਨ ਜੀ ਓ ਮੇਰੇ ਨਾਲ ਜੁੜੀਆਂ ਹੋਈਆਂ ਨੇ। ਗਰੀਬ ਬੱਚੇ ਜਿਹੜੇ ਕਿ ਫੀਸਾਂ ਨਹੀਂ ਦੇ ਸਕਦੇ, ਉਹਨਾਂ ਦੀਆਂ ਫੀਸਾਂ ਦੇ ਰਹੇ ਹਾਂ। ਉਹਨਾਂ ਨੂੰ ਹੁਲਾਰਾ ਦੇਈਦਾ ਵੀ ਬੱਚਿਓ ਅੱਗੇ ਪੜ੍ਹੋ, ਤੇ ਜੋ ਬੱਚੇ ਨਸ਼ਾ ਕਰਦੇ ਨੇ ਉਸ ਨੂੰ ਸਮਝਾਈਦਾ ਵੀ ਤੁਹਾਡਾ ਨੁਕਸਾਨ ਹੁੰਦਾ, ਘਰ ਦਾ ਨੁਕਸਾਨ ਹੁੰਦਾ, ਮਾਪਿਆਂ ਦੀ ਬੇਇੱਜ਼ਤੀ ਹੁੰਦੀ ਹੈ। ਉਹਨਾਂ ਨੂੰ ਕੋਈ ਨਾ ਕੋਈ ਕੈਂਪ ਲਾ ਕੇ ਉਹਨਾਂ ਨੂੰ ਸੇਧ ਦੇਈਦੀ ਹੈ, ਬੱਚਿਓ ਪੜ੍ਹੋ, ਅਗਾਂਹ ਵਧੋ। ਤੇ ਇੱਕ ਪੰਜਾਬੀ ਬੋਲੀ ਦੇ ਬਾਰੇ ਬਹੁਤ ਸਾਰੇ ਉਪਰਾਲੇ ਕਰ ਰਹੇ ਹਾਂ। ਮਾਂ ਬੋਲੀ ਨੂੰ ਲੋਕ ਭੁੱਲਦੇ ਜਾ ਰਹੇ ਨੇ, ਜਿਹੜੀਆਂ ਕਿ ਸਾਨੂੰ ਵਿਰਸੇ ਦੇ ਵਿੱਚ ਮਿਲੀ ਹੈ।
ਹੈਲੋ, ਇਹ ਬੰਦ ਨਹੀਂਗਾ, ਚੱਲਦਾ ਹੀ ਆ।
ਅਸੀਂ ਬਾਹਰ ਕੈਨੇਡਾ ਦੀ ਧਰਤੀ ਤੇ ਜਾ ਕੇ ਇੰਗਲਿਸ਼ ਬੋਲਦੇ ਹਾਂ, ਪੰਜਾਬੀ ਨੂੰ ਭੁੱਲਦੇ ਜਾ ਰਹੇ ਹਾਂ।
ਬੀਬੀਆਂ, ਜੇ ਇਹ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ, ਮਾੜਾ ਜਿਹਾ ਤਾੜੀ ਤਾਂ ਮਾਰ ਕੇ ਦੱਸੋ।
ਬੱਚਿਓ, ਪੰਜਾਬੀ ਨੂੰ ਭੁੱਲੋ ਨਾ ਤੇ ਤੁਸੀਂ ਪੰਜਾਬੀ ਨੂੰ ਜਾਗਰੂਕ ਕਰਨਾ ਹੈ।
ਅਗਲੀ ਵਾਰ ਵੀ ਏਦਾਂ ਹੀ ਪ੍ਰੋਗਰਾਮ ਹੋਵੇ।
ਹਰ ਪਿੰਡ ਪਿੰਡ ਵਿੱਚ, ਸ਼ਹਿਰ ਸ਼ਹਿਰ ਵਿੱਚ ਪੰਜਾਬੀ ਪ੍ਰਤੀ ਮੇਲੇ ਲੱਗਣੇ ਚਾਹੀਦੇ।
ਬਹੁਤ ਵਧੀਆ ਕਹਿੰਦੇ ਪ੍ਰੋਗਰਾਮ ਹੋਇਆ ਥੋੜੇ ਸਮੇਂ ਦੇ।